ਕੀ ਤਕਲੀਫ ਸੀ ਜੀ?
ਮੇਰੇ ਕਮਰ 'ਚ ਕਾਫੀ ਦਰਦ ਸੀ ਵੀਰੇ।
ਫਰਕ ਪਿਆ ਜੀ ਕੋਈ?
ਫਰਕ, ਬਹੁਤ ਫਰਕ ਹੈ ਜੀ, 80% ਫਰਕ ਪੈ ਗਿਆ ਸੀ ਪਹਿਲੀ ਵਾਰ।
ਸਪੈਸ਼ਲੀ ਜਿਹੜੀਆਂ ਭੈਣਾਂ ਦੇ ਬੈਕ ਪੇਨ ਆ ਹਨਾ ਬਈ, ਬਹੁਤ ਵੀਰਾਂ ਦੇ ਵੀ, ਤਾਂ ਉਹ ਇੱਕ ਵਾਰ ਆਪਰੇਸ਼ਨ ਕਰਾਉਣ ਤੋਂ ਪਹਿਲਾਂ ਰਾਮਪੁਰੇ ਸ਼ਹਿਰ 'ਚ ਜ਼ਰੂਰ ਆ। ਆ ਤੁਹਾਡੇ ਸਾਹਮਣੇ ਵੇਖੋ ਬਾਈ, ਭੀੜ ਲੱਗੀ ਪਈ ਹੈਗੀ। ਤੇ ਬਾਈ ਸਤਿ ਸ਼੍ਰੀ ਅਕਾਲ ਜੀ, ਆਪਾਂ ਨੂੰ ਕੀ ਤਕਲੀਫ ਸੀ ਜੀ?
ਮੇਰੀ ਭੈਣ ਦਾ ਮੋਢਾ ਟੁੱਟ ਗਿਆ ਸੀਗਾ ਜੀ। ਡਾਕਟਰ ਕਹਿੰਦਾ ਆਪਰੇਸ਼ਨ ਹੋਊਗਾ ਤੇ ਇਹਨਾਂ ਨੇ ਅੱਧੇ ਘੰਟੇ ਦੇ ਵਿੱਚ ਵਿੱਚ ਜਿਹੜਾ ਥਾਂ ਸੁੱਜਿਆ ਸੀ, ਉਹ 2 ਮਿੰਟਾਂ 'ਚ ਸਹੀ ਕਰਤਾ ਸੀਗਾ। ਇੰਨੀ ਵਧੀਆ ਤਕਨੀਕ ਨਾਲ ਇਹਨਾਂ ਨੇ ਕੰਮ ਕੀਤਾ ਸੀਗਾ। ਤੇ ਤੁਸੀਂ ਐ ਮੰਨ ਲਓ ਵੀ ਅਸੀਂ ਉਸ ਤੋਂ ਬਾਅਦ ਦੋ ਵਾਰੀ ਆਏ ਆ ਤੇ ਉਹ ਬਿਲਕੁਲ ਸਹੀ ਆ।
ਤੇ ਕੀ ਕਹਿਣਾ ਚਾਹੋਗੇ ਬਾਈ ਲੋਕਾਂ ਨੂੰ?
ਵੀ ਸਾਰਿਆਂ ਨੂੰ ਬੇਨਤੀ ਕਿ ਇੱਕ ਵਾਰੀ ਜ਼ਰੂਰ ਆਓ, ਆਪਰੇਸ਼ਨ ਕਰਾਉਣ ਤੋਂ ਪਹਿਲਾਂ ਇੱਕ ਵਾਰੀ ਜ਼ਰੂਰ ਆਓ।
ਵੱਡੇ ਹਸਪਤਾਲਾਂ 'ਚ ਕਹਿੰਦੇ ਨੇ ਆਪਰੇਸ਼ਨ ਹੋਊਗਾ।
ਹਾਂ, ਸਾਰੇ ਐਂ ਕਹਿੰਦੇ ਆਪਰੇਸ਼ਨ ਹੋਊਗਾ, 5 ਲੱਖ ਵਾਲੇ ਕਾਰਡ ਕਰਕੇ ਬਸ ਆਪਦੇ ਢੂਹੇ ਨਾ ਪੜਾਓ, ਇੱਕ ਵਾਰੀ ਜ਼ਰੂਰ ਆ ਜਾਓ।
ਠੀਕ ਆ ਬਾਈ, ਇੱਕ ਵਾਰ ਆਪਰੇਸ਼ਨ ਕਰਾਉਣ ਤੋਂ ਪਹਿਲਾਂ ਜੇਕਰ ਤੁਸੀਂ ਡੇਟ ਵੀ ਲੈ ਲਈ ਨਾ, ਇੱਥੇ ਆ ਜਾਓ, ਪ੍ਰਮਾਤਮਾ ਮਿਹਰ ਕਰੂ, ਤੁਹਾਨੂੰ ਆਪਰੇਸ਼ਨ ਕਰਾਉਣ ਦੀ ਲੋੜ ਹੀ ਨਹੀਂ ਪੈਣੀ। ਵੀਡੀਓ ਸ਼ੇਅਰ ਕਰਕੇ ਵੱਧ ਤੋਂ ਵੱਧ ਲੋੜਵੰਦ ਮਰੀਜ਼ਾਂ ਤੱਕ ਜਰੂਰ ਪਹੁੰਚਾ ਦਿਓ ਜੀ। ਧੰਨਵਾਦ। ਤੇ ਸਕਰੀਨ ਤੇ ਨੰਬਰ ਚੱਲ ਰਿਹਾ, ਜਦੋਂ ਵੀ ਆਉਣਾ ਤਾਂ ਫੋਨ ਕਰਕੇ ਹੀ ਆਉਣਾਗਾ।